ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਵੀ ਬਠਿੰਡੇ ਤੋਂ ਆਜ਼ਾਦ ਚੋਣ ਲੜਨਗੇ, ਪਰ ਕਿਤੇ ਨਾ ਕਿਤੇ ਪਹਿਲਾਂ ਗੱਲਬਾਤ ਜ਼ਰੂਰ ਹੋਈ ਹੋਊਗੀ ਬਾਪੂ ਬਲਕੌਰ ਦੀ ਕਾਂਗਰਸ ਨਾਲ, ਅਤੇ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਬਿਆਨ ਵੀ ਆਇਆ ਸੀਗਾ ਕਿ ਮੈਂ ਸਿਆਸਤ ਤੋਂ ਦੂਰ ਹਾਂ। ਬਾਪੂ ਬਲਕੌਰ ਸਿੰਘ ਦੇ ਵੱਲੋਂ ਇਹ ਕਿਹਾ, ਮਤਲਬ ਜਾਣਕਾਰੀ ਸਾਹਮਣੇ ਆਈ ਹੈ ਕਿ ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਵਕੀਲਾਂ ਦਾ ਪੈਨਲ ਆ, ਉਹਨਾਂ ਨੂੰ ਕਾਗਜ਼ ਤਿਆਰ ਕਰਨ ਦੇ ਲਈ ਕਹਿ ਦਿੱਤਾ ਗਿਆ। ਜਿਹੜੇ ਮੁਕਾਬਲਾ ਬਹੁਤ ਫਸਵਾਂ ਹੋ ਸਕਦਾ, ਕਿਉਂਕਿ ਉੱਥੇ ਤਾਂ ਇੱਕ ਬਾਦਲਾਂ ਦਾ ਗੜ੍ਹ ਆ। ਉਹ
ਬੜਾ ਪ੍ਰੇਮ ਆ ਲੱਖਾ ਸਿਧਾਣੇ ਦਾ ਔਰ ਬਲਕੌਰ ਸਿੰਘ ਮਰਹੂਮ ਗਾਇਕ ਦੇ ਪਿਤਾ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਨਾਲ। ਇੰਟਰਵਿਊਆਂ ਬਿਸ਼ਨੋਈ ਦੀਆਂ, ਗੈਂਗਸਟਰਾਂ ਨੂੰ ਪ੍ਰਮੋਟ ਕਰਨਾ, ਜੇਲ੍ਹਾਂ 'ਚ ਫੋਨਾਂ ਦਾ ਮਿਲਣਾ, ਬਹੁਤ ਮੁੱਦੇ ਲਿਖ ਕੇ ਮੁੱਦੇ ਲਿਖ ਕੇ ਦਿੱਤੇ, ਉਹ ਬਣਦੇ ਵੀ ਨੇ ਮੁੱਦੇ, ਹੈ ਨਾ। ਪਰ ਉਹਨਾਂ ਮੁੱਦਿਆਂ ਜੀਤ ਮਹਿੰਦਰ ਨੇ ਸਿਰ ਮੱਥੇ ਕੀਤਾ ਨਾ, ਕਾਂਗਰਸ ਨੇ ਕੀਤਾ। ਪਰ ਜੇ ਬਲਕੌਰ ਸਿੰਘ ਖੜ੍ਹ ਰਿਹਾ, ਸਾਨੂੰ ਨਹੀਂ ਲੱਗਦਾ, ਲੋਕਾਂ ਨੂੰ ਨਹੀਂ ਲੱਗਦਾ ਵੀ ਭਾਈ ਉਹਨੂੰ ਖੜ੍ਹਨਾ ਚਾਹੀਦਾ। ਮੈਂ ਸਵੇਰ ਦੇ ਲੋਕਾਂ ਦੇ ਪ੍ਰਤੀ ਕਰਦੇ ਸਾਰੇ ਨਿਊਜ਼ ਚੈਨਲਾਂ 'ਤੇ ਜਿਹੜੀ ਖਬਰ ਚੱਲ ਰਹੀ ਆ, ਉਹ ਥੱਲੇ ਕਮੈਂਟ ਦੇਖ ਰਹੇ ਵੀ ਭਾਈ ਬਲਕੌਰ ਸਿੰਘ ਨੂੰ ਨਹੀਂ ਖੜ੍ਹਨਾ ਚਾਹੀਦਾ।
ਅਗਲੇ ਦੀ ਉਹਦੀ ਮਨ ਦੀ ਗੱਲ ਆ ਨਾ, ਜੇਕਰ ਉਹ ਜਾਣਾ ਚਾਹੁੰਦੇ ਨੇ ਤਾਂ ਜਾ ਸਕਦੇ ਨੇ, ਪਰ ਇੱਥੇ ਸਵਾਲ ਜ਼ਰੂਰ ਆ ਕਿ ਜੇਕਰ ਉਹ ਸਿਆਸਤ ਤੋਂ ਦੂਰ ਰਹਿਣ ਤਾਂ ਗੱਲ ਚੰਗੀ ਹੋਵੇਗੀ, ਕਿਉਂਕਿ ਪਹਿਲਾਂ ਉਹਨਾਂ ਦੇਖਿਆ ਸਿੱਧੂ ਮੂਸੇਵਾਲਾ ਵੀ ਇਲੈਕਸ਼ਨ ਦੇ ਵਿੱਚ ਖੜ੍ਹਾ ਸੀਗਾ ਅਤੇ ਉਹਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਕਾਂਗਰਸ ਪਾਰਟੀ ਵੱਲੋਂ ਸੀਗਾ ਨਾ। ਕਿ ਜਾਂ ਤਾਂ ਉਹਨਾਂ ਨੂੰ ਐਂ ਹੋ ਸਕਦਾ ਵੀ ਕਿਤੇ ਨਾ ਕਿਤੇ ਜਿਹੜੀ ਪਹਿਲਾਂ ਮੇਰਾ ਪੁੱਤ ਸੀਗਾ ਵੀ ਕਾਂਗਰਸ ਪਾਰਟੀ ਨਾਲ ਜੁੜਿਆ ਸੀਗਾ, ਉਹਨੂੰ ਹਾਰ ਦੇਖਣੀ ਪੈ ਗਈ, ਜੇ ਮੈਂ ਆਜ਼ਾਦ ਲੜਾਂ ਤਾਂ ਕਿਤੇ ਨਾ ਕਿਤੇ ਮੈਂ ਜਿੱਤ ਸਕਦਾ। ਕਿਤੇ ਉਹਨਾਂ ਨੂੰ ਲੱਗਦਾ ਵੀ ਜੇਕਰ ਅਸੀਂ ਰਾਜਨੀਤੀ ਦੇ ਵਿੱਚ ਆ ਗਏ, ਮੈਂ ਜੇ ਮਤਲਬ ਵੀ ਬਾਪੂ ਬਲਕੌਰ ਸਿੰਘ ਐਮ ਪੀ ਬਣਦੇ ਨੇ, ਤਾਂ ਉਹਨਾਂ ਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਅਸੀਂ ਆਪਣੇ ਪੁੱਤ ਦਾ ਇਨਸਾਫ ਲੈ ਸਕਦੇ ਹਾਂ, ਅਸੀਂ ਗੱਲਬਾਤ ਦਿੱਲੀ ਪਾਰਲੀਮੈਂਟ ਦੇ ਵਿੱਚ ਕਰ ਸਕਦੇ ਹਾਂ ਜਾ ਕੇ। ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ, ਉੱਥੋਂ ਹੀ ਕਾਂਗਰਸ ਪਾਰਟੀ ਨੇ ਦਿੱਤੀ ਟਿਕਟ ਸੁਖਪਾਲ ਸਿੰਘ ਖਹਿਰਾ ਨੂੰ।
ਸਵਾਗਤ ਹੈ ਤਮਾਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ। ਅੱਜ ਜਿਹੜਾ ਮੁੱਦਾ ਤੁਹਾਡੇ ਅੱਗੇ ਸਾਂਝਾ ਕਰਨ ਲੱਗੇ ਹਾਂ, ਮਰਹੂਮ ਗਾਇਕ ਸੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਪਿਤਾ ਚੋਣ ਮੈਦਾਨ ਵਿੱਚ ਕੁੱਦ ਚੁੱਕੇ ਨੇ। ਜੀ ਹਾਂ, ਚੋਣ ਅਖਾੜਾ ਭਖ ਚੁੱਕਿਆ। ਕਿਹੜਾ? ਉਹ ਹੈ ਬਠਿੰਡੇ ਦਾ। ਬਠਿੰਡਾ ਸੀਟ ਪੂਰੀ ਤਰ੍ਹਾਂ ਹੌਟ ਸੀਟ ਬਣ ਚੁੱਕੀ ਹੈ। ਬੀਬਾ ਹਰਸਿਮਰਤ ਕੌਰ ਬਾਦਲ ਔਰ ਲੱਖਾ ਸਿਧਾਣਾ, ਕੈਬਨਿਟ ਮੰਤਰੀ, ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ, ਔਰ ਉੱਥੇ ਹੀ ਗੱਲ ਕਰਦੇ ਹਾਂ ਬਲਕੌਰ ਸਿੰਘ ਦੀ। ਹਾਲਾਂਕਿ ਸਿੱਧੂ ਮੂਸੇਵਾਲੇ ਨੇ ਵੀ ਚੋਣ ਲੜੀ ਸੀ ਤੇ ਉਹ ਹਾਰੇ ਸੀਗੇ, ਪਰ ਉਹਨਾਂ ਦਾ ਜਿਹੜਾ ਚੋਣ ਦਾ ਜਿਹੜਾ ਸੀਗਾ ਜ਼ਰੂਰ ਚਾਲੀ ਤੋਂ ਪੰਤਾਲੀ ਹਜ਼ਾਰ ਉਹਨਾਂ ਨੂੰ ਲੋਕਾਂ ਨੇ ਵੋਟ ਪਾਈ ਸੀ। ਪਰ ਇੱਥੇ ਗੱਲ ਕਰਦੇ ਹਾਂ ਬਲਕੌਰ ਸਿੰਘ ਦੀ, ਕਿਸ ਗੱਲ ਨੂੰ ਲੈ ਕੇ ਉਹ ਚੋਣ ਮੈਦਾਨ 'ਚ ਉਤਰੇ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਉਤਰੇ ਨੇ, ਉਤਰਨਾ ਚਾਹੀਦਾ ਸੀ ਜਾਂ ਨਹੀਂ ਚਾਹੀਦਾ ਸੀ, ਉਹ ਗੱਲ ਤੇ ਚਰਚਾ ਹੋਵੇਗੀ। ਮੇਰੇ ਨਾਲ ਲਖਵੀਰ ਸਿੰਘ ਨੇ। ਲਖਵੀਰ ਸਿੰਘ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਜੀ।
ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ।
ਪਹਿਲੇ ਸਵਾਲ ਮੇਰਾ ਇਹੀ ਹੈ ਲਖੀ ਸਿਆਂ, ਜਿਸ ਤਰੀਕੇ ਦੇ ਨਾਲ ਲੋਕਾਂ ਦੇ ਮੈਂ ਅੱਜ ਸਵੇਰ ਤੋਂ ਦੇਖ ਰਿਹਾ ਕਿਉਂਕਿ ਖਬਰਾਂ ਦਾ ਵਿਸ਼ਾ ਬਣਿਆ ਹੋਇਆ ਬਲਕੌਰ ਸਿੰਘ ਦਾ ਬਠਿੰਡੇ ਸੀਟ ਤੋਂ ਚੋਣ ਮੈਦਾਨ ਵਿੱਚ ਉਤਰਨਾ, ਸੂਤਰਾਂ ਮੁਤਾਬਿਕ ਫਿਲਹਾਲ ਖਬਰ ਹੈ, ਖਬਰ ਕਹਿੰਦੇ ਵੀ ਭਾਈ ਬਲਕੌਰ ਸਿੰਘ ਜਿਹੜਾ ਚੋਣ ਅਖਾੜੇ ਵਿੱਚ ਉਤਰਨ ਲੱਗਿਆ ਤੇ ਬਠਿੰਡੇ ਸੀਟ ਤੋਂ, ਤੇ ਲੱਖਾ ਸਿਧਾਣਾ ਬੜਾ ਪ੍ਰੇਮੀ ਆ ਸਿੱਧੂ ਮੂਸੇਵਾਲੇ ਦਾ, ਭਾਵੇਂ ਪਹਿਲਾਂ ਵਿਰੋਧੀ ਵੀ ਰਿਹਾ ਪਰ ਉਸ ਤੋਂ ਬਾਅਦ ਪ੍ਰੇਮ ਵਧਿਆ ਉਹਨਾਂ ਦਾ ਤੇ ਹੁਣ ਉਹ ਇੱਕ ਦੂਜੇ ਦੇ ਐਂਟੀ ਖੜ੍ਹ ਚੁੱਕੇ ਨੇ, ਬੀਬਾ ਬਹਾਦਰ ਹੋ ਚੁੱਕੀ ਆ ਤੇ ਆਜ਼ਾਦ ਉਮੀਦਵਾਰ।
ਬਠਿੰਡੇ ਤੋਂ,
ਵੱਡੀ ਗੱਲ ਇਹ ਆ ਕਿ ਭਾਈ ਉਹ ਆਜ਼ਾਦ ਉਮੀਦਵਾਰ ਖੜ੍ਹਨ ਲੱਗੇ ਨੇ ਤੇ ਨਾ ਰਾਜਾ ਵੜਿੰਗ ਦੀ ਸੁਣੀ ਤੇ ਨਾ ਲੱਖੇ ਸਿਧਾਣੇ ਦੀ। ਕੀ ਲੱਗਦਾ ਕਿ ਇਹ ਅਫਵਾਹ ਤਾਂ ਨਹੀਂ? ਕਿਉਂਕਿ ਸੂਤਰਾਂ ਨੇ ਜਿਹੜੀ ਖਬਰ ਦਿੱਤੀ ਆ, ਘਰ ਦੇ ਜੀਆਂ ਤੱਕ ਜਿਹੜੀ ਗੱਲ ਚੱਲ ਰਹੀ ਆ, ਫਾਰਮ ਕਾਗਜ਼ਾਤ ਪੱਕੇ ਕੀਤੇ ਜਾ ਰਹੇ ਨੇ। ਜੇ ਚੋਣ ਮੈਦਾਨ 'ਚ ਬਠਿੰਡੇ ਉਤਰੇ ਤਾਂ ਕੀ ਉੱਥੇ ਦਾ ਪ੍ਰਤੀਕਰਮ ਹੋਏਗਾ, ਕੀ ਉੱਥੇ ਜਿਹੜਾ ਕੁਛ ਮਾਹੌਲ ਬਣੇਗਾ?
ਤੇ ਤਾਂ ਨਾ ਜਿਹੜੀ ਖਬਰ ਆ ਸਵੇਰ ਤੋਂ ਹੀ ਚੱਲ ਰਹੀ ਅੱਜ ਹਰੇਕ ਚੈਨਲ 'ਤੇ ਹਰੇਕ ਪਾਸੇ ਇਹੀ ਦਿਖਾਇਆ ਜਾ ਰਿਹਾ ਸੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਵੀ ਬਠਿੰਡੇ ਤੋਂ ਆਜ਼ਾਦ ਚੋਣ ਲੜਨਗੇ।
ਜੀ।
ਤਾਂ ਗੱਬ ਤਾਂ ਕਾਫੀ ਟਾਈਮ ਤੋਂ ਚਰਚਾ ਚੱਲਦੀ ਸੀ ਉਹਨਾਂ ਦੀ ਵੀ ਕਾਂਗਰਸ ਪਾਰਟੀ ਦੇ ਵਿੱਚੋਂ ਵੀ ਰਾਜਾ ਵੜਿੰਗ ਦਾ ਬਿਆਨ ਆਇਆ ਸੀਗਾ ਵੀ ਅਸੀਂ ਤਾਂ ਕਿਹਾ ਸੀਗਾ ਵੀ ਤੁਹਾਨੂੰ ਵੀ ਤੁਸੀਂ ਇਲੈਕਸ਼ਨ ਲੜਦੇ ਹੋ, ਤੁਹਾਨੂੰ ਅਸੀਂ ਕਿਤੇ ਨਾ ਕਿਤੇ ਵੀ ਸੀਟ ਦੇ ਦਿੰਦੇ ਕੋਈ ਨਾ ਕੋਈ ਏਰੀਏ ਦੇ ਵਿੱਚ, ਚਾਹੇ ਮਾਨਸੇ ਲਾ ਲਓ ਚਾਹੇ ਬਠਿੰਡੇ ਲਾ ਲਓ। ਰਾਜਾ ਵੜਿੰਗ ਦਾ ਬਿਆਨ ਹੁਣ ਬਾਅਦ 'ਚ ਆਇਆ ਸੀ, ਪਰ ਕਿਤੇ ਨਾ ਕਿਤੇ ਪਹਿਲਾਂ ਗੱਲਬਾਤ ਜ਼ਰੂਰ ਹੋਈ ਹੋਊਗੀ ਬਾਪੂ ਬਲਕੌਰ ਦੀ ਕਾਂਗਰਸ ਨਾਲ। ਅਤੇ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਬਿਆਨ ਵੀ ਆਇਆ ਸੀਗਾ ਕਿ ਮੈਂ ਸਿਆਸਤ ਤੋਂ ਦੂਰ ਹਾਂ ਅਤੇ ਮੇਰਾ ਸਿਆਸਤ ਦੇ ਵਿੱਚ ਆਉਣ ਦਾ ਹਜੇ ਕੋਈ ਮਨ ਨਹੀਂ। ਹਾਂ, ਜੇ ਮੇਰਾ ਅਸੀਂ ਜੇ ਸਾਡਾ ਮਨ ਹੋਇਆ ਤਾਂ ਜ਼ਰੂਰ ਦੱਸਾਂਗੇ, ਹੈ ਨਾ, ਇਹਦੇ ਬਾਰੇ ਵੀ ਜ਼ਰੂਰ ਸੋਚਾਂਗੇ।
ਜੀ,
ਪਰ ਕਿਤੇ ਨਾ ਕਿਤੇ ਅੱਜ ਲੱਗਦਾ ਹੈ ਵੀ ਕਿਉਂਕਿ ਨਾ ਜਿਹੜਾ ਬਾਪੂ ਬਲਕੌਰ ਸਿੰਘ ਦੇ ਵੱਲੋਂ ਇਹ ਕਿਹਾ ਜ- ਮਤਲਬ ਜਾਣਕਾਰੀ ਸਾਹਮਣੇ ਆਈ ਹੈ ਕਿ ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਵਕੀਲਾਂ ਦਾ ਪੈਨਲ ਆ ਉਹਨਾਂ ਨੂੰ ਕਾਗਜ਼ ਤਿਆਰ ਕਰਨ ਦੇ ਲਈ ਕਹਿ ਦਿੱਤਾ ਗਿਆ ਜਿੱਥੋਂ ਇਹ ਜਾਣਕਾਰੀ ਸਾਰੀ ਲੀਕ ਹੋਈ ਹੈ, ਜਿੱਥੋਂ ਇਹ ਗੱਲ ਮੀਡੀਆ ਦੇ ਵਿੱਚ ਪਹੁੰਚੀ ਆ।
ਜੀ, ਜੀ।
ਕਿਉਂਕਿ ਜੇਕਰ ਤਾਂ ਗੱਲ ਇਹ ਮੀਡੀਆ ਵਿੱਚ ਪਹੁੰਚੀ ਆ ਤਾਂ ਇਸ ਗੱਲ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਤਾਂ ਜ਼ਰੂਰ ਹੈਗੀ ਆ, ਹੈ ਨਾ। ਪਰ ਜੇਕਰ ਸਿੱਧੂ ਮੂਸੇਵਾਲੇ ਦੇ ਪਿਤਾ ਉੱਥੋਂ ਲੜਦੇ ਨੇ ਅਤੇ ਕਿਤੇ ਨਾ ਕਿਤੇ ਜਿਹੜੇ ਮੁਕਾਬਲਾ ਬਹੁਤ ਫਸਵਾਂ ਹੋ ਸਕਦਾ, ਕਿਉਂਕਿ ਉੱਥੇ ਤਾਂ ਇੱਕ ਬਾਦਲਾਂ ਦਾ ਗੜ੍ਹ ਆ ਉਹ, ਅਤੇ ਬੀਬੀ ਬਾਦਲ ਉੱਥੋਂ ਇਲੈਕਸ਼ਨ ਲੜ ਰਹੇ ਨੇ।
ਜੀ, ਜੀ।
ਅਤੇ ਦੂਜੇ ਪਾਸੇ ਬੀਬੀ ਬਾਦਲ ਨੂੰ ਜਿਹੜੀ ਚੀਜ਼ ਦੀ ਕਮੀ ਆਉਣੀ ਆ ਉਹ ਆਉਣੀ ਆ ਸਰਬਜੀਤ ਸਿੰਘ ਜਿਹੜਾ ਮਲੂਕੇ ਆ, ਸਿਕੰਦਰ ਸਿੰਘ ਮਲੂਕਾ, ਸਿਕੰਦਰ ਸਿੰਘ ਮਲੂਕੇ ਦੀ ਨੂੰਹ ਰਾਣੀ ਆ ਜਿਹੜੀ ਉਹ ਬੀਬੀ ਪਰਮਪਾਲ ਕੌਰ I S ਅਫਸਰ ਸੀਗੇ ਅਤੇ ਉਹ ਬੀ ਜੇ ਪੀ ਤੋਂ ਇਲੈਕਸ਼ਨ ਲੜ ਰਹੇ ਆ ਉੱਥੋਂ ਬਠਿੰਡੇ ਤੋਂ। ਕਿਤੇ ਨਾ ਕਿਤੇ ਹੁਣ ਇਹਨਾਂ ਵਿੱਚ ਅੰਦਰ ਖਾਤੇ ਥੋੜ੍ਹਾ ਮੋਟਾ ਹੋਊਗਾ। ਹੁਣ ਜੀ ਬੇਸ਼ੱਕ ਬਾਦਲ ਪਰਿਵਾਰ ਨਾਲ ਉਹਦੇ ਸੰਬੰਧ ਨੇ ਕਾਫੀ ਚੰਗੇ ਮਲੂਕੇ ਦੇ, ਪਰ ਕਿਤੇ ਨਾ ਕਿਤੇ ਅਗਲਾ ਆਪਣਾ ਪਿਓ ਦੇ ਪੁੱਤ ਦੇਖੂਗਾ ਕਿ ਨੂੰਹ ਰਾਣੀ ਦੇਖੂਗਾ ਕਿ ਪਹਿਲਾਂ ਪਾਰਟੀ ਨਾ, ਇਹ ਵੀ ਇੱਥੇ ਵੀ ਕਿਤੇ ਨਾ ਕਿਤੇ ਮੁਕਾਬਲਾ ਫਸ ਸਕਦਾ। ਉੱਥੇ ਦੂਜੇ ਪਾਸੇ ਲੱਖਾ ਸਿਧਾਣਾ।
ਮੈਂ ਲੱਖੇ ਸਿਧਾਣੇ ਦੀ ਉਹ ਗੱਲ ਕਰਨ ਲੱਗੇ ਹਾਂ, ਬੜਾ ਪ੍ਰੇਮ ਆ ਲੱਖਾ ਸਿਧਾਣੇ ਦਾ ਔਰ ਬਲਕੌਰ ਸਿੰਘ ਮਰਹੂਮ ਗਾਇਕ ਦੇ ਪਿਤਾ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਨਾਲ। ਪਰ ਕੱਲ੍ਹ ਜੀਤ ਮਹਿੰਦਰ ਦੇ ਨਾਲ ਮੁਲਾਕਾਤ ਕੀਤੀ ਹੈ, ਸਗੋਂ ਆਪ ਆਇਆ ਜੀਤ ਮਹਿੰਦਰ ਉਹਨਾਂ ਦੇ ਘਰੇ, ਬਲਕੌਰ ਸਿੰਘ ਦੇ ਘਰ ਆਇਆ ਅਤੇ ਮਰਹੂਮ ਗਾਇਕ ਦੇ ਪਿਤਾ ਦੇ ਘਰ ਆ ਕੇ ਉਹਨੇ ਜਦੋਂ ਮੁਲਾਕਾਤ ਕੀਤੀ ਤਾਂ ਇੱਕ ਚਿੱਠੀ ਲਿਖੀ ਪਰਿਵਾਰ ਨੇ ਹੈ ਨਾ ਚਿੱਠੀ ਲਿਖੀ ਵੀ ਭਾਈ ਆਹ ਮੁੱਦੇ ਨੇ ਜੀਤ ਮਹਿੰਦਰ ਸਿਆਂ, ਵੀ ਇਹ ਮੁੱਦਿਆਂ 'ਤੇ ਚਰਚਾ ਕਰਨੀ ਆ। ਹਾਲਾਂਕਿ ਕੀ ਸਨਾਰੀਓ ਹੋਏਗਾ ਉਹ ਦੇਖਣ ਵਾਲਾ ਹੋਏਗਾ ਹੈ ਨਾ, ਪਰ ਵੱਡਾ ਸਵਾਲ ਇਹ ਆ ਕਿ ਜੀਤ ਮਹਿੰਦਰ ਨੂੰ ਜਿਹੜੀ ਉਹ ਚਿੱਠੀ ਲਿਖੀ ਆ ਉਹਦੇ ਵਿੱਚ ਨੌ ਜਿਹੜੇ ਸਵਾਲ ਖੜ੍ਹੇ ਕੀਤੇ ਨੇ, ਉਹ ਜ਼ਰੂਰ ਮੈਂ ਚਿੱਠੀ 'ਚ ਕਹਿਣਾ। ਪਹਿਲਾਂ ਦਿੱਲੀ ਜਿਹੜੀ ਵਿਜੀਲੈਂਸ ਬਿਊਰੋ ਆ, ਮਾਫ ਕਰਨਾ, ਜਿਹੜਾ ਰਿਪੋਰਟ ਤਿਆਰ ਕਰਨਾ ਸੀ ਏ ਸਟਾਫ ਸੀ ਏ ਸਟਾਫ ਉਹ ਸਹੀ ਤਰੀਕੇ ਨਾਲ ਪੇਸ਼ ਨਹੀਂ ਕਰ ਰਿਹਾ ਹੈ ਨਾ। ਇੰਟਰਵਿਊਆਂ ਬਿਸ਼ਨੋਈ ਦੀਆਂ, ਗੈਂਗਸਟਰਾਂ ਨੂੰ ਪ੍ਰਮੋਟ ਕਰਨਾ, ਜੇਲ੍ਹਾਂ 'ਚ ਫੋਨਾਂ ਦਾ ਮਿਲਣਾ, ਬਹੁਤ ਮੁੱਦੇ ਲਿਖ ਕੇ ਮੁੱਦੇ ਲਿਖ ਕੇ ਦਿੱਤੇ, ਉਹ ਬਣਦੇ ਵੀ ਨੇ ਮੁੱਦੇ ਹੈ ਨਾ। ਪਰ ਉਹਨਾਂ ਮੁੱਦਿਆਂ ਜੀਤ ਮਹਿੰਦਰ ਨੇ ਸਿਰ ਮੱਥੇ ਕੀਤਾ ਨਾ, ਕਾਂਗਰਸ ਨੇ ਕੀਤਾ। ਪਰ ਹੁਣ ਜਿਵੇਂ ਇਹ ਮਹਿ ਜਿਹੜੇ ਬਲਕੌਰ ਸਿੰਘ ਆਪ ਉਤਰ ਰਹੇ ਨੇ, ਪਿਓ ਦੀ ਪੁੱਤ ਦੀ ਹਾਰ ਕਿਤੇ ਨਾ ਕਿਤੇ ਪੁੱਤ ਝੱਲ ਗਿਆ ਹੈ ਨਾ, ਪਿਓ ਨੂੰ ਬਹੁਤ ਵੱਡਾ ਝਟਕਾ ਵੀ ਲੱਗਿਆ ਹੋਇਆ। ਬਲਕੌਰ ਸਿੰਘ ਨੂੰ ਜਿਹੜਾ ਝਟਕਾ ਲੱਗਿਆ ਆ, ਜਿਨ੍ਹਾਂ ਦਾ ਕੋਈ ਗਿਆ ਹੁੰਦਾ ਉਹਨਾਂ ਨੂੰ ਪਤਾ ਵੀ ਭਾਈ ਜਿਹਦਾ ਜਾਣਾ ਕੀ ਆ, ਤੁਹਾਨੂੰ ਵੀ ਲਖਵੀਰ ਸਿੰਘ ਆਪਾਂ ਨੂੰ ਪਤਾ ਹੀ ਹੈ ਨਾ ਜਿਹਨਾਂ ਜਾਣਾ। ਪਰ ਹੁਣ ਜੇ ਬਲਕੌਰ ਸਿੰਘ ਮੈਦਾਨ 'ਚ ਉਤਰਦੇ ਨੇ, ਇਹ ਮੇਰਾ ਪੁਆਇੰਟ ਆਫ ਵਿਊ ਆ, ਜੇ ਉਹਨਾਂ ਦੇ ਨਾਲ ਕੋਈ ਅਜਿਹਾ ਵਾਕਿਆ ਹੁੰਦਾ, ਹਾਰ ਹੋ ਰਹੀ ਆ ਮੰਨ ਲਓ ਆਪਾਂ ਕਹਿ ਸਕਦੇ ਹਾਂ, ਪਰ ਰੱਬ ਨਾ ਖਾਸਤਾ ਹੋਵੇ, ਅਸੀਂ ਵੀ ਦਿਲੋਂ ਵੀ ਦਿਲੋਂ ਵੀ ਕਹਿ ਸਕਦੇ ਹਾਂ ਹੈ ਨਾ ਵੀ ਭਾਈ ਉਹ ਜਿੱਤਣ, ਅਸੀਂ ਵੀ ਕਹਿੰਦੇ ਹਾਂ, ਕਿਉਂਕਿ ਪਹਿਲਾਂ ਉਹਨਾਂ ਨੇ ਦੁੱਖ ਝੱਲਿਆ, ਪਰ ਹੁਣ ਝੱਲਣਾ ਔਖਾ ਹੋ ਜਾਊਗਾ।
ਪਹਿਲਾਂ ਆਪਾਂ ਦੇਖ ਚੁੱਕੇ ਤੁਹਾਨੂੰ
ਕਿਉਂਕਿ ਜਿਹੜਾ ਸਟੈਪ ਗੋਡ ਗੀਤ ਆਇਆ ਸਿੱਧੂ ਦਾ, ਜਿਹੜਾ ਗੀਤ ਆਇਆ ਸੀ ਵੀ ਗਦਾਰ ਦੱਸੋ ਲੋਕੋ ਕੌਣ, ਸਿਮਰਨਜੀਤ ਮਾਨ ਉਹਨਾਂ ਕਰਕੇ ਹੀ ਜਿੱਤਿਆ, ਬਹੁਤ ਚਰਚਾਵਾਂ ਚੱਲੀਆਂ ਨੇ। ਪਰ ਜੇ ਬਲਕੌਰ ਸਿੰਘ ਖੜ੍ਹ ਰਿਹਾ, ਸਾਨੂੰ ਨਹੀਂ ਲੱਗਦਾ, ਲੋਕਾਂ ਨੂੰ ਨਹੀਂ ਲੱਗਦਾ ਵੀ ਭਾਈ ਉਹਨੂੰ ਖੜ੍ਹਨਾ ਚਾਹੀਦਾ। ਮੈਂ ਸਵੇਰ ਦੇ ਲੋਕਾਂ ਦੇ ਪ੍ਰਤੀ ਕਰਦੇ ਸਾਰੇ ਨਿਊਜ਼ ਚੈਨਲਾਂ 'ਤੇ ਜਿਹੜੀ ਖਬਰ ਚੱਲ ਰਹੀ ਆ, ਉਹ ਥੱਲੇ ਕਮੈਂਟ ਦੇਖ ਰਹੇ ਵੀ ਭਾਈ ਬਲਕੌਰ ਸਿੰਘ ਨੂੰ ਨਹੀਂ ਖੜ੍ਹਨਾ ਚਾਹੀਦਾ। ਦੇਖੀ, ਇੱਕ ਵੱਡੀ ਜ਼ਿੰਮੇਵਾਰੀ ਹੋ ਗਈ ਆ, ਨਵਾਂ ਜਿਹੜਾ ਘਰੇ ਜੀ ਆਇਆ, ਪੁੱਤ ਆਇਆ ਹੈ ਨਾ, ਉਹ ਉਹਦੀ ਭਾਈ ਦੇਖਭਾਲ, ਮਾਂ ਬਹੁਤ ਬੇਹੱਦ ਬਜ਼ੁਰਗ ਆ, ਉਹਦੀ ਦੇਖਭਾਲ। ਬਲਕੌਰ ਸਿੰਘ ਨੂੰ ਚੋਣ ਮੈਦਾਨ 'ਚ ਜਾਣਾ ਚਾਹੀਦਾ, ਤੁਹਾਡਾ ਕੀ ਰਾਇ ਆ? ਮੇਰਾ ਹਿਸਾਬ ਨਾਲ ਭਾਈ ਨਹੀਂ ਜਾਣਾ ਚਾਹੀਦਾ।
ਤਾਂ ਜੇਕਰ ਉਹ ਚਾਹੁੰਦੇ ਨੇ, ਕਿਉਂਕਿ ਆਪਣੀ ਅਗਲੇ ਦੀ ਉਹਦੀ ਮਨ ਦੀ ਗੱਲ ਆ ਨਾ, ਜੇਕਰ ਉਹ ਜਾਣਾ ਚਾਹੁੰਦੇ ਨੇ ਤਾਂ ਜਾ ਸਕਦੇ ਨੇ। ਪਰ ਇੱਥੇ ਸਵਾਲ ਜ਼ਰੂਰ ਆ ਕਿ ਜੇਕਰ ਉਹ ਸਿਆਸਤ ਤੋਂ ਦੂਰ ਰਹਿਣ ਤਾਂ ਗੱਲ ਚੰਗੀ ਹੋਵੇਗੀ, ਕਿਉਂਕਿ ਪਹਿਲਾਂ ਉਹਨੇ ਦੇਖਿਆ ਸਿੱਧੂ ਮੂਸੇਵਾਲਾ ਵੀ ਇਲੈਕਸ਼ਨ ਦੇ ਵਿੱਚ ਖੜ੍ਹਾ ਸੀਗਾ ਅਤੇ ਉਹਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਕਾਂਗਰਸ ਪਾਰਟੀ ਵੱਲੋਂ ਸੀਗਾ ਨਾ, ਅਤੇ ਲੋਕਾਂ ਨੇ ਬਹੁਤ ਵਿਰੋਧ ਕੀਤਾ ਬਾਅਦ ਦੇ ਵਿੱਚ। ਕਿਤੇ ਨਾ ਕਿਤੇ ਹੁਣ ਬਾਪੂ ਬਲਕੌਰ ਸਿੰਘ ਦਾ ਜਿਹੜਾ ਫੈਸਲਾ ਲਿਆ ਗਿਆ ਆਜ਼ਾਦ ਚੋਣ ਲੜਨ ਦਾ,
ਹਾਂ, ਆਜ਼ਾਦ ਦਾ ਥੋੜ੍ਹਾ ਜਿਹਾ ਪ੍ਰਭਾਵ ਪੈਂਦਾ।
ਆਜ਼ਾਦ ਚੋਣ ਲੜਨ ਦਾ ਜਿਹੜਾ ਫੈਸਲਾ ਲਿਆ ਗਿਆ, ਕਿਤੇ ਨਾ ਕਿਤੇ ਜਾਂ ਤਾਂ ਉਹਨੂੰ ਐਂ ਹੋਣਾ ਵੀ ਕਿਤੇ ਪਹਿਲਾਂ ਜਾਂ ਮਤਲਬ ਇਹ ਗੱਲ ਤਾਂ ਆਪਾਂ ਕਿਆਸ ਹੀ ਲਾਉਂਦੇ ਸਿਰਫ ਕਿ ਜਾਂ ਤਾਂ ਉਹਨਾਂ ਨੂੰ ਐਂ ਹੋ ਸਕਦਾ ਵੀ ਕਿਤੇ ਨਾ ਕਿਤੇ ਜਿਹੜੀ ਪਹਿਲਾਂ ਮੇਰਾ ਪੁੱਤ ਸੀਗਾ ਵੀ ਕਾਂਗਰਸ ਪਾਰਟੀ ਨਾਲ ਜੁੜਿਆ ਸੀਗਾ, ਉਹਨੂੰ ਹਾਰ ਦੇਖਣੀ ਪੈ ਗਈ। ਜੇ ਮੈਂ ਆਜ਼ਾਦ ਲੜਾਂ ਤਾਂ ਕਿਤੇ ਨਾ ਕਿਤੇ ਮੈਂ ਜਿੱਤ ਸਕਦਾ ਅਤੇ ਮੈਂ ਆਪਣੇ ਪੁੱਤ ਲਈ ਇਨਸਾਫ ਜ਼ਰੂਰ ਲੜ ਸਕਦਾ ਫਿਰ, ਕਿਉਂਕਿ ਕਿੰਨਾ ਸਮਾਂ ਹੋ ਗਿਆ ਇੱਦਾਂ ਨੂੰ, ਦੋ ਸਾਲ ਹੋ ਗਏ ਲਗਭਗ, ਅਤੇ ਹਜੇ ਤੱਕ ਸਿੱਧੂ ਮੂਸੇਵਾਲੇ ਦੇ ਕਤਲ ਦੇ ਕੇਸ ਦੇ ਵਿੱਚ ਤਰੀਕਾਂ ਹੀ ਪੈ ਰਹੀਆਂ ਨੇ, ਹੈ ਨਾ, ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਇਹ ਵੀ ਉਹਨਾਂ ਦੇ ਮਨ ਦੇ ਵਿੱਚ ਡਰ ਹੈਗਾ।
ਤੇ ਇੱਕ ਗੱਲ ਜੀ,
ਕਿਤੇ ਉਹਨਾਂ ਨੂੰ ਲੱਗਦਾ ਵੀ ਜੇਕਰ ਅਸੀਂ ਰਾਜਨੀਤੀ ਦੇ ਵਿੱਚ ਆ ਗਏ, ਮੈਂ ਜੇ ਮਤਲਬ ਵੀ ਬਾਪੂ ਬਲਕੌਰ ਸਿੰਘ ਐਮ ਪੀ ਬਣਦੇ ਨੇ, ਤਾਂ ਉਹਨਾਂ ਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਅਸੀਂ ਆਪਣੇ ਪੁੱਤ ਦਾ ਇਨਸਾਫ ਲੈ ਸਕਦੇ ਹਾਂ, ਅਸੀਂ ਗੱਲਬਾਤ ਦਿੱਲੀ ਪਾਰਲੀਮੈਂਟ ਦੇ ਵਿੱਚ ਕਰ ਸਕਦੇ ਹਾਂ ਜਾ ਕੇ। ਅਤੇ ਉਹ ਉਹ ਨਜ਼ਰੀਏ ਨਾਲ ਲੱਗਦਾ ਕਿਤੇ ਨਾ ਕਿਤੇ ਇਹਨਾਂ ਨੂੰ ਖੜ੍ਹਨਾ ਚਾਹੀਦਾ। ਪਰ ਜੇਕਰ ਦੇਖਿਆ ਜਾਵੇ ਲੋਕਾਂ ਦੀ ਭਾਵਨਾ ਦੇ ਅਕੋਰਡਿੰਗ, ਫਿਰ ਇਹਨਾਂ ਨੂੰ ਸਿਆਸਤ ਦੂਰ ਰਹਿਣਾ ਚਾਹੀਦਾ, ਕਿਉਂਕਿ ਜੇਕਰ ਸਿਆਸਤ ਦੇ ਵਿੱਚ ਵੜ ਗਏ ਤਾਂ ਉਹ ਬੰਦੇ ਦੀ ਉਹ ਕਦਰ, ਉਹ ਵੈਲਿਊ, ਉਹ ਇੱਜ਼ਤ ਨਹੀਂ ਰਹਿੰਦੀ। ਕਿਤੇ ਨਾ ਕਿਤੇ ਦਾਗ ਧੱਬੇ ਲੱਗਣੇ ਸ਼ੁਰੂ ਹੋ ਜਾਂਦੇ ਨੇ।
ਬਲਕੌਰ ਸਿੰਘ ਦੇ ਨਾਲ ਮੁਲਾਕਾਤ ਲੱਖਾ ਸਿਧਾਣੇ ਨੇ ਬਹੁਤ ਕਰੀਆਂ ਨੇ। ਉਹਨੇ ਜਦੋਂ ਵੀ ਇੰਟਰਵਿਊ ਮੈਂ ਸੁਣੀਆਂ ਜਾਂ ਫਿਰ ਚੈਨਲਾਂ ਨੇ ਕੀਤੀਆਂ, ਕਹਿੰਦਾ ਮੈਂ ਬਾਰ-ਬਾਰ ਬਾਪੂ ਨੂੰ ਪੁੱਛਿਆ ਵੀ ਭਾਈ ਮੈਂ ਤਾਂ ਤਾਂ ਜਾਣਾ ਚਾਹੁੰਦਾ ਰਾਜਨੀਤੀ, ਜੇ ਤੁਸੀਂ ਨਾ ਜਾਓਗੇ। ਜੇ ਲੱਖਾ ਸਿਧਾਣਾ ਹੁਣ ਜਿਵੇਂ ਪਤਾ ਲੱਗੂਗਾ ਹੀ, ਸਵੇਰ ਦੀ ਖਬਰ ਚੱਲਦੀ ਆ, ਪਿਤਾ ਨਾਲ ਮੁਲਾਕਾਤ ਕੀਤੀ ਆ ਬਲਕੌਰ ਸਿੰਘ ਦੇ ਨਾਲ, ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਬਲਕੌਰ ਸਿੰਘ ਨਾਲ ਬਹੁਤ ਮੁਲਾਕਾਤਾਂ ਕੀਤੀਆਂ। ਸ਼ਾਇਦ ਉਹਨਾਂ ਦੀ ਮੁਲਾਕਾਤ ਤੋਂ ਬਾਅਦ ਹੀ ਲੱਖਾ ਸਿਧਾਣਾ ਚੋਣ ਮੈਦਾਨ 'ਚ ਉਤਰਿਆ, ਹੈ ਨਾ। ਇੱਕੋ ਲਖਤ ਫਰਨ ਆਇਆ ਬਲਕੌਰ ਸਿੰਘ ਦੇ ਮਨ ਦੇ ਵਿੱਚ, ਹੈ ਨਾ, ਵੀ ਭਾਈ ਮੈਂ ਖੜ੍ਹਾ ਹੋਣਾ।
ਹਾਂ, ਇੱਥੇ ਗੱਲ
ਪਰ ਇੱਥੇ ਮੈਂ ਇੱਕ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜਾ ਲੱਖਾ ਸਿਧਾਣਾ ਏ, ਇਹ ਸੀਟ ਛੱਡ ਸਕਦਾ, ਕਿਉਂਕਿ ਵਿੱਚੋਂ ਜਿਹੜੀਆਂ ਖਬਰਾਂ ਮੈਂ ਜਾਣਦਾ, ਰਾਜ ਸਿੰਘ ਖਾਲਸਾ ਤੁਸੀਂ ਵੀ ਜਾਣਦੇ ਹੋ, ਹੈ ਨਾ, ਬੂਟਾ ਸਿੰਘ ਇੱਕ ਮੁੰਡਾ, ਇੱਕ ਦੋ ਜਾਣੇ ਹੋਰ ਨੇ, ਮੈਂ ਉਹਨਾਂ ਦੇ ਕਮੈਂਟ ਦੇਖੇ ਨੇ ਜਾਂ ਉਹਨਾਂ ਦੇ ਸਟੇਟਸ ਫੇਸਬੁੱਕ ਸਟੇਟਸ ਦੇਖੇ ਨੇ ਵੀ ਭਾਈ ਸਾਡੀ ਹਮਦਰਦੀ ਆ, ਅਸੀਂ ਸਾਥ ਦੇਵਾਂਗੇ। ਜੇ ਲੱਖਾ ਸਿਧਾਣਾ ਅਤੇ ਬਲਕੌਰ ਸਿੰਘ ਦੋਨੇ ਇਕੱਠੇ ਹੋ ਕੇ ਜੇ ਪ੍ਰਚਾਰ ਕਰਨ ਲੱਗ ਗਏ ਤਾਂ ਫਿਰ ਸਿਨੈਰੀਓ ਕੁਝ ਹੋਰ ਹੀ ਹੋਵੇਗਾ ਬਠਿੰਡੇ ਸੀਟ ਦਾ।
ਕਾਫੀ ਉਲਝਣਦਾਰ ਮਾਮਲਾ ਜਿਹਾ ਬਣਦਾ ਜਾ ਰਿਹਾ। ਇਹ ਗੱਲ ਇੱਥੋਂ ਨਹੀਂ ਸ਼ੁਰੂ ਹੋਈ, ਗੱਲ ਆਪਾਂ ਸ਼ੁਰੂ ਕਰਾਂਗੇ ਥੋੜ੍ਹਾ ਪਿੱਛੋਂ, ਆਪਾਂ ਕਰਾਂਗੇ ਸੰਗਰੂਰ ਸੀਟ ਤੋਂ। ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ, ਉੱਥੋਂ ਹੀ ਕਾਂਗਰਸ ਪਾਰਟੀ ਨੇ ਦਿੱਤੀ ਟਿਕਟ ਸੁਖਪਾਲ ਸਿੰਘ ਖਹਿਰਾ ਨੂੰ, ਜਦ ਕਿ ਇਹਨਾਂ ਦੇ ਅੰਦਰ ਖਾਤੇ ਬਹੁਤ ਚੰਗੇ ਸੰਬੰਧ ਸੀ, ਕਿਉਂਕਿ ਤੁਹਾਨੂੰ ਪਤਾ ਸੁਖਪਾਲ ਸਿੰਘ ਖਹਿਰਾ ਵੀ Punjab ਦੇ ਸਾਰੇ ਮਸਲੇ ਨੂੰ ਅੱਗੇ ਲੈ ਕੇ ਤੋਰਦਾ, ਪਹਿਲ ਦੇ ਆਧਾਰ 'ਤੇ ਰੱਖਦਾ।
ਹਾਂ ਬਿਲਕੁਲ।
ਐਵੇਂ ਸਿਮਰਨਜੀਤ ਸਿੰਘ ਮਾਨ ਆ, ਉਹੀ ਕੰਮ ਲੱਖਾ ਸਿਧਾਣੇ ਦਾ ਸੀਗਾ, ਲੱਖਾ ਸਿਧਾਣਾ ਬਠਿੰਡਾ ਦੇ ਲੜ ਰਿਹਾ। ਹੁਣ ਉੱਥੋਂ ਕਿਤੇ ਨਾ ਕਿਤੇ ਉਹਨੂੰ ਪਤਾ ਲੱਖੇ ਸਿਧਾਣਾ ਦੀ ਚੱਲ ਵਧੀਆ ਬਣੀ ਵੀ ਆ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ। ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਤੇ ਨਾ ਕਿਤੇ ਆਜ਼ਾਦ ਚੋਣ ਲੜਨ ਦਾ ਫੈਸਲਾ ਲੈ ਲਿਆ ਅਤੇ ਉੱਥੇ ਆਪਸ ਦੇ ਵਿੱਚ ਥੋੜ੍ਹਾ ਜਿਹਾ ਜੇਕਰ ਸੀਟ ਵਾਪਸ ਨਹੀਂ ਦਿੰਦਾ, ਕਿਉਂਕਿ ਬਹੁਤ ਵੱਡੀ ਗੱਲ ਹੋ ਜਾਂਦੀ ਆਪਣੀ ਟਿਕਟ ਛੱਡਣੀ ਜਾਂ ਨਹੀਂ ਛੱਡਣੀ। ਅਗਲਾ ਰਾਜ ਤੁਹਾਨੂੰ ਉਂਝ ਪਿਆਰ ਬਹੁਤ ਹੁੰਦਾ ਹਰੇਕ ਬੰਦੇ ਦਾ, ਪਰ ਜਿੱਥੇ ਸਵਾਲ ਹੁੰਦਾ ਨਾ ਉੱਥੇ ਹੁਣ ਇੱਕ ਪਾਸੇ ਹੁਣ ਲੋਕਾਂ ਦੇ ਵਿੱਚ ਜਿਹੜੀ ਵਾਹ ਵਾਲਾ ਸਵਾਲ ਆ ਜਾਣਾ। ਲੱਖਾ ਸਿਧਾਣਾ ਬਠਿੰਡੇ ਤੋਂ ਖੜ੍ਹਿਆ ਅਕਾਲੀ ਦਲ ਮਾਨ ਦੇ ਵੱਲੋਂ, ਅਤੇ ਹੁਣ ਜੇਕਰ ਉੱਥੋਂ ਲੱਖੇ ਆਪਣੇ ਬਾਪੂ ਬਲਕੌਰ ਸਿੰਘ ਸੱਚੀ ਗੱਲ ਲੜਦੇ ਆ ਉੱਥੋਂ, ਫਿਰ ਕਿਤੇ ਨਾ ਕਿਤੇ ਆਪਸ ਦੇ ਵਿੱਚ ਵੀ ਇਹਨਾਂ ਦੀ ਥੋੜ੍ਹੀ ਮੋਟੀ ਅੰਦਰ ਖਾਤੇ ਫੁੱਟ ਪਊਗੀ। ਜਿਹੜੇ ਸਮਰਥਕ ਨੇ ਹੁਣ, ਕਿਉਂਕਿ ਇਹਨਾਂ ਦੇ ਸਾਰੇ ਸਮਰਥਕ ਇੱਕੋ ਨੇ, ਭਾਨਾ ਸਿੱਧੂ ਹੋ ਗਿਆ, ਹੈ ਨਾ, ਰਾਜ ਸਿੰਘ ਖਾਲਸਾ ਹੋ ਗਿਆ, ਜਗਦੀਪ ਰੰਧਾਵਾ, ਸਾਰੇ ਸਿੱਧੂ ਮੂਸੇਵਾਲੇ ਸਮਰਥਕ ਵੀ ਨੇ ਅਤੇ ਲੱਖਾ ਸਿਧਾਣਾ ਵੀ ਨੇ, ਕਿਉਂਕਿ ਲੱਖਾ ਸਿਧਾਣਾ ਵੀ ਸਿੱਧੂ ਮੂਸੇਵਾਲੇ ਦਾ ਸਮਰਥਕ ਪੂਰਾ, ਹੈ ਨਾ।
ਸਿੱਧੂ ਮੂਸੇਵਾਲਾ ਹੋ ਗਿਆ। ਪਰ ਇੱਕ ਗੱਲ ਇਹ ਜੀ ਸਮਰਥਕ ਬਣ, ਪਰ ਲਖਵੀਰ ਸਿੰਘ ਇੱਕ ਇਹ ਵੀ ਹੈ, ਮੈਂ ਤੁਹਾਡੀ ਗੱਲ ਇਹ ਵੀ ਕਰਦਾ ਕਿ ਇਹ ਅਫਵਾਹ ਹੀ ਨਾ ਕਿਤੇ ਹੋਵੇ, ਸਵੇਰ ਦੀਆਂ ਚਰਚਾਵਾਂ ਆਪਾਂ ਚਲੋ ਤਕੜੇ ਚੈਨਲਾਂ ਦੇ ਜਿਹੜੇ ਸੈਟਲਾਈਟ ਟੀ ਵੀ ਨੇ, ਨਿਊਜ਼ ਏਟੀਨ ਵਰਗੇ ਵੱਡੇ ਚੈਨਲ ਨੇ, ਪੀ ਟੀ ਸੀ ਵਰਗੇ, ਉਹਨਾਂ ਨੇ ਖਬਰਾਂ ਚਲਾਈਆਂ ਨੇ, ਹੈ ਨਾ, ਵੱਡੇ ਚੈਨਲਾਂ ਨੇ, ਨਿੱਜੀ ਅਦਾਰਿਆਂ ਨੇ ਵੀ ਚਲਾਈਆਂ ਨੇ। ਪਰ ਬਠਿੰਡੇ ਦੇ ਜਿਹੜੇ ਰਤਨਦੀਪ ਧਾਲੀਵਾਲ ਦਾ ਪੇਜ ਚੈੱਕ ਕੀਤਾ, ਮਿੰਟੂ ਗੁਰਸਰੀ ਦਾ ਕਰਿਆ, ਉਹਨਾਂ ਨੇ ਹਜੇ ਤੱਕ ਕੋਈ ਨਹੀਂ ਪਾਈ। ਉਹਨਾਂ ਨੇ ਪੱਕਾ ਸਬੂਤ ਕਰਕੇ ਪਾਉ, ਕਿਉਂਕਿ ਉਹ ਏਰੀਆ ਬਠਿੰਡਾ ਉਹਨਾਂ ਦਾ ਆਪਣਾ ਗੜ੍ਹ ਆ, ਅਤੇ ਹੋਰ ਵੀ ਜੰਗ ਬਾਬੇ ਟੈਲੀਵਿਜ਼ਨ ਹੁਣੀ ਹੋਰ ਚੱਲਦੇ ਨੇ, ਉਹ ਤਾਂ ਮਾੜੀ ਜਿਹੀ ਗੱਲ ਐਂ ਚਲਾ ਦਿੰਦੇ ਨੇ।
ਹਾਂ, ਉਹਨਾਂ ਦਾ, ਹਾਂ, ਆਪਣਾ ਏਰੀਆ ਗਾੜਾ ਮਿੰਟ ਚਲਾਉਂਦੇ
ਪਰ ਮੇਰੇ ਹਿਸਾਬ ਦੇ ਨਾਲ ਇਹ ਕਿਤੇ ਜੇ ਅਫਵਾਹ ਹੋਈ ਤਾਂ ਤਾਂ ਲੱਖੇ ਸਿਧਾਣੇ ਨੂੰ ਹੋ ਸਕਦਾ ਵੀ ਲੱਖਾ ਸਿਧਾਣਾ ਮੁਲਾਕਾਤ ਕਰੂਗਾ ਇੱਕ ਅੱਧੇ ਦਿਨ 'ਚ, ਹੈ ਨਾ, ਉਹ ਪ੍ਰੈਸ ਕਾਨਫਰੰਸ ਵੀ ਕਰ ਸਕਦਾ, ਲਾਈਵ ਵੀ ਹੋ ਸਕਦਾ।
ਹਾਂ, ਕੁਛ ਵੀ ਕਰ ਸਕਦਾ ਬਿਆਨ ਦੇ।
ਪਰ ਜੇ ਲੱਖਾ ਸਿਧਾਣਾ ਮੁਲਾਕਾਤ ਕਰਨ ਨਾ ਪਹੁੰਚਿਆ, ਬਲਕੌਰ ਸਿੰਘ ਨੇ ਕਾਗਜ਼ਾਤ ਭਰ ਦਿੱਤੇ, ਫਿਰ ਸਨਾਰੀਓ ਸਾਰਿਆਂ ਲਈ ਚੁਣੌਤੀਪੂਰਵਕ ਹੋ ਜਾਏਗਾ। ਬੀਬਾ ਹਰਸਿਮਰਤ ਕੌਰ ਬਾਦਲ ਲਈ ਚੁਣੌਤੀਪੂਰਵ ਬੇਸ਼ੱਕ ਹੋਵੇਗਾ, ਭਾਵੇਂ ਲੋਕ ਪਿਆਰ ਵੋਟ ਪਾਉਣ ਨਾ ਪਾਉਣ, ਪਰ ਹਮਦਰਦੀ ਬਹੁਤ ਆ ਲੋਕਾਂ ਦੀ। ਦੂਜੀ ਗੱਲ, ਗੁਰਮੀਤ ਖੁੰਡੀਆਂ ਦਾ ਜਿਹੜਾ ਉਹਨਾਂ ਦਾ ਜਿਹੜਾ ਚਿਹਰਾ ਲੋਕਾਂ ਦੇ ਵਿੱਚੋਂ ਪਤਾ ਹੀ ਲੱਗ ਗਿਆ ਕੀ ਆ, ਹੈ ਨਾ, ਜੋ ਮਰਜ਼ੀ ਆ। ਲੱਖਾ ਸਿਧਾਣੇ ਦਾ ਚਲੋ ਪ੍ਰਮੋਟ ਕਰ ਰਹੇ ਆ, ਪਰ ਜੀਤ ਮਹਿੰਦਰ ਦਾ ਤਾਂ ਚਲੋ ਸਤਿ ਸ਼੍ਰੀ ਅਕਾਲ ਹੀ ਆ, ਹੈ ਨਾ, ਬਾਕੀ ਦੀ ਆਪਾਂ ਪਰਮਪਾਲ ਕੌਰ ਦੀ ਵੀ ਸਤਿ ਸ਼੍ਰੀ ਅਕਾਲ ਆ, ਲੋਕਾਂ ਨੂੰ ਪਤਾ ਹੀ ਆ, ਚੈਨਲਾਂ ਤੋਂ ਪਤਾ ਹੀ ਲੱਗ ਰਿਹਾ। ਪਰ ਗੱਲ ਇਹ ਆ ਕਿ ਜੇ ਅਫਵਾਹ ਹੋਈ ਫਿਰ ਜ਼ਰੂਰ ਬੀਬਾ ਬਾਦਲ ਔਰ ਲੱਖੇ ਦਾ ਫਸਵਾਂ ਮੈਚ ਆ। ਪਰ ਜੇ ਲੱਖਾ ਸਿਧਾਣੇ ਦੇ ਵਿਰੋਧ ਜਾਂ ਬੀਬਾ ਬਾਦਲ ਵਿਰੋਧ 'ਚ ਬਲਕੌਰ ਸਿੰਘ ਪਿਤਾ ਖੜ੍ਹ ਗਏ ਸਿੱਧੂ ਮੂਸੇਵਾਲੇ ਦੇ, ਤਾਂ ਸਨਾਰੀਓ ਕੁਛ ਹੋਰ ਹੋਵੇਗਾ ਅਤੇ ਬਠਿੰਡੇ ਦੀ ਸੀਟ ਸਭ ਤੋਂ ਹੌਟ ਸੀਟ ਅਤੇ ਗਰਮ ਸੀਟ ਹੋਵੇਗੀ।
ਤਾਂ ਸਹੀ ਗੱਲ ਆ, ਬਹੁਤ ਜ਼ਿਆਦਾ ਫਰਕ ਪਏਗਾ ਜੇਕਰ ਸਿੱਧੂ ਮੂਸੇਵਾਲੇ ਦੇ ਪਿਤਾ ਉੱਥੋਂ ਖੜ੍ਹਦੇ ਨੇ।
ਹੂੰ
ਜੇ ਖੜ੍ਹ ਜਾਂਦੇ ਨੇ ਤਾਂ ਲੋਕਾਂ ਦੇ ਵਿੱਚ, ਕਿਉਂਕਿ ਇੱਕ ਪਾਸੇ ਤਾਂ ਨਾ ਵੋਟ ਬਾਦਲ ਪਰਿਵਾਰ ਦੀ ਵੋਟ ਪੱਕੀ ਆ, ਹੈ ਨਾ।
ਪਰ ਉਹ ਲੰਬੀ ਹਲਕੇ ਦੀ ਉਹ ਆ,
ਨਹੀਂ ਲੰਬੀ ਉੱਥੇ ਗੜ੍ਹ ਆ ਇਹਨਾਂ ਦਾ ਬਠਿੰਡੇ ਤੋਂ, ਮਤਲਬ ਸੀਟ ਨਹੀਂ ਕਦੇ ਉਹ ਕੀਤਾ ਉਹਨਾਂ ਨੇ ਅਤੇ
ਪਰ ਬਾਦਲ ਵਰਗੇ ਨੂੰ ਹਿਲਾਤਾ ਸੀ ਗੜੀ ਨੇ, ਮਾਫ ਕਰਨਾ, ਕੀ ਨਾਮ ਆ ਉਹਨਾਂ ਦਾ ਜੀ, ਖੁੱਡੀਆਂ ਨੇ ਜੀ।
ਖੁੱਡੀਆਂ ਨੇ ਹਰਾਇਆ ਸੀ। ਅਤੇ ਤੁਹਾਨੂੰ ਉਸ ਟਾਈਮ ਕਿਤੇ ਨਾ ਕਿਤੇ ਉਸ ਟਾਈਮ ਹਾਰ ਸਾਰੇ ਲੀਡਰਾਂ ਦੀ ਹੋਈ ਹੈ ਵੱਡਿਆਂ ਦੀ, ਕੈਪਟਨ ਤੋਂ ਲੈ ਕੇ ਬਾ ਵੱਡੇ ਬਾਦਲ ਤੱਕ ਨਾ, ਪੰਜ ਵਾਰ ਮੁੱਖ ਮੰਤਰੀ ਰਹਿ ਚੁੱਕੇ ਪ੍ਰਕਾਸ਼ ਸਿੰਘ ਬਾਦਲ, ਜਾਂਦੇ ਜਾਂਦੇ ਵਾਰ ਵਿਚਾਰੇ ਹਾਰ ਗਏ ਕਿਤੇ, ਹੈ ਨਾ। ਨਾ ਚਲੋ ਕਿਸਮਤ 'ਚ ਸੀਗਾ ਉਹਨਾਂ ਦੇ ਅਤੇ ਹਾਰਨਾ, ਉਹ ਜਾਂਦੇ ਜਾਂਦੇ ਹਾਰ ਗਏ। ਪਰ ਇਹ ਚੀਜ਼ ਸਾਈਡ 'ਤੇ ਰਾਜਨੀਤੀ ਤੋਂ ਤੁਹਾਨੂੰ ਇੱਕ ਚੀਜ਼ ਦੱਸਦਾ ਮੈਂ, ਉੱਥੇ ਜੇਕਰ ਇਹ ਖੜ੍ਹਦੇ ਨੇ ਬਾਪੂ ਬਲਕੌਰ ਸਿੰਘ ਅਤੇ ਲੱਖਾ ਸਿਧਾਣਾ, ਅਤੇ ਮਤਲਬ ਇਹਨਾਂ ਵਿੱਚ ਥੋੜ੍ਹਾ ਜਿਹਾ ਮੁਕਾਬਲਾ ਜ਼ਿਆਦਾ ਲੱਖਾ ਸਿਧਾਣਾ ਵਾਪਸ ਸਟੈਪ ਕਰ ਸਕਦਾ, ਕਿਉਂਕਿ ਜੇ ਕਰੇ ਨਾ ਕਰਿਆ ਲੱਖਾ ਸਿਧਾਣਾ, ਹਾਂ, ਲੱਖੇ ਸਿਧਾਣੇ ਦੀ ਫਿਰ ਫੈਨ ਫੋਲੋਇੰਗ ਹੋਰ ਵੱਧ ਸਕਦੀ ਆ ਅਤੇ ਉਹਦਾ ਲੋਕਾਂ ਦੇ ਵਿੱਚ ਉਹਦਾ ਪਿਆਰ ਵਧੂਗਾ, ਕਿਉਂਕਿ ਜ਼ਰੂਰੀ ਨਹੀਂ ਗਾ ਜੇ ਲੱਖਾ ਸਿਧਾਣਾ ਬੈਕ ਸਟੈਪ ਕਰਦਾ ਤਾਂ ਚੰਗੀ ਗੱਲ ਇਹ ਹੋ ਸਕਦੀ ਜੇਕਰ ਬਾਪੂ ਬਲਕੌਰ ਸਿੰਘ ਖੜ੍ਹਦੇ ਨੇ ਉੱਥੋਂ, ਜੇ ਬੈਕ ਸਟੈਪ ਕਰੂਗਾ ਤਾਂ ਉਹਦੀ ਫੈਨ ਫੋਲੋ ਦੁੱਗਣੀ।
ਸਰਕਾਰ ਆ ਉਹਦਾ ਲੱਖੇ ਸਿਧਾਣੇ ਦਾ ਬਚ ਸਕਦੀ ਹੈ। ਆਪਾਂ ਲੰਬੀ ਗੱਲ ਨਾ ਕਰੀਏ।
ਹਾਂ।
ਸੋ ਜਾਂਦੇ ਜਾਂਦੇ ਇਹ ਆ ਕਿ ਭਾਈ ਸਵੇਰ ਦੀਆਂ ਚਰਚਾਵਾਂ ਚੱਲਦੀਆਂ ਨੇ, ਸਵੇਰ ਦਾ ਇਹ ਜਿਹੜੀਆਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਹੈਡਲਾਈਨਾਂ ਬਣੀਆਂ ਹੋਈਆਂ ਨੇ ਅਖਬਾਰਾਂ ਦੀਆਂ, ਨਿਊਜ਼ ਚੈਨਲਾਂ ਦੀਆਂ ਹੈਡਲਾਈਨਾਂ ਬ੍ਰੇਕਿੰਗਾਂ ਬਣੀਆਂ ਹੋਈਆਂ ਨੇ ਕਿ ਭਾਈ ਬਲਕੌਰ ਸਿੰਘ ਚੋਣਾਂ 'ਚ ਖੜ੍ਹ ਰਹੇ ਆ, ਬਠਿੰਡੇ ਚੋਣ ਜਿਹੜਾ ਚੋਣ ਮੈਦਾਨ ਆ ਉੱਥੇ ਉਹ ਚੋਣ ਲੜਨਗੇ। ਚੁਣੌਤੀਪੂਰਵਕ ਜਿਹੜਾ ਹੋ ਜਾਵੇਗਾ ਸਾਰਾ ਕੁਛ। ਪਰ ਅਸੀਂ ਕਹਿੰਦੇ ਹਾਂ ਕਿ ਬਲਕੌਰ ਸਿੰਘ ਨੂੰ ਵੈਸੇ ਉਹਨਾਂ ਦੇ ਪਰਿਵਾਰਿਕ ਮਸਲੇ ਨੇ, ਉਹਨਾਂ ਦਾ ਪਰਿਵਾਰ ਦਾ ਮਸਲਾ ਜ਼ਰੂਰੀ ਆ। ਹੁਣ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਹੱਥ ਜੋੜ ਕੇ ਮਿਲੇ ਸੀ ਬਲਕੌਰ ਸਿੰਘ, ਉਹਨਾਂ ਦੀ ਗੱਲ ਨਹੀਂ ਮੰਨੀ ਸੀ ਜਦੋਂ ਸਿੱਧੂ ਦਾ ਕਤਲ ਹੋਇਆ ਸੀ। ਤਾਂ ਹੁਣ ਬਣਦਾ ਚਲੋ ਠੀਕ ਹੈ, ਪਰਿਵਾਰ ਦਾ ਬਣਦਾ ਚੋਣਾਂ 'ਚ ਖੜ੍ਹਨਾ, ਪਰ ਉਹਨਾਂ ਦੀ ਦਿਲੀ ਇੱਛਾ ਪਹਿਲਾਂ ਵੀ ਕਈ ਵਾਰ ਕਿਹਾ ਭਾਈ ਮੇਰੀ ਕੋਈ ਨਹੀਂ, ਪਰ ਜੇ ਖੜਨਗੇ ਤਾਂ ਸਿਨਾਰੀਓ ਕੁਝ ਹੋਰ ਹੀ ਹੋਵੇਗਾ। ਪਰ ਇਹ ਫਿਲਹਾਲ ਸਵੇਰ ਦੀ ਉੜਦੀ ਉੜਦੀ ਖਬਰ ਆ, ਸੂਤਰਾਂ ਤੋਂ ਖਬਰ ਆ, ਵੱਡੇ ਚੈਨਲਾਂ ਨੇ ਵਿਸ਼ਾ ਚਲਾਇਆ। ਅਸੀਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਆ ਉੱਥੇ ਦੇ ਪੱਤਰਕਾਰਾਂ ਦੇ ਨਾਲ, ਉਹਨਾਂ ਨੇ ਹਜੇ ਇੱਥੇ ਇੰਨਾ ਹੀ ਕਿਹਾ ਕਿ ਹਾਂ ਕਾਗਜ਼ਾਤ ਇਕੱਠੇ ਕੀਤੇ ਜਾ ਰਹੇ ਨੇ। ਸੋ ਮੁੱਕਦੀ ਗੱਲ ਇਹ ਆ ਕਿ ਭਾਈ ਬਲਕੌਰ ਸਿੰਘ ਜੇ ਖੜ੍ਹ ਗਏ ਤਾਂ ਬਠਿੰਡੇ ਸੀਟ ਦਾ ਸਿਨੈਰੀਓ ਕੁਝ ਹੋਰ ਹੀ ਹੋਵੇਗਾ। ਸੋ ਗੱਲਬਾਤ ਕੀਤੀ ਆ ਬਾਪੂ ਬਲਕੌਰ ਸਿੰਘ ਦੀ ਕਿ ਉਹ ਚੋਣਾਂ 'ਚ ਉਤਰ ਰਹੇ ਨੇ ਭਾਈ, ਅਤੇ ਹੋਰ ਵੀ ਮੁੱਦੇ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਸਾਡੇ ਚੈਨਲਾਂ ਨੂੰ ਹਰਫ Punjab ਟੀਵੀ, VicharTelevision ਨੂੰ ਫੋਲੋ ਕਰਦੇ ਰਹਿਣਾ। ਅਸੀਂ Punjab ਦੇ ਮੁੱਦੇ, ਸਿਆਸਤ ਦੇ ਮੁੱਦੇ ਔਰ ਰਾਜਨੀਤਿਕਤਾ ਅਸੀਂ ਗੱਲਾਂ ਕਰਦੇ ਰਹਿੰਦੇ ਹਾਂ, ਧਰਮ ਦੀਆਂ ਜਿਹੜੀਆਂ ਚਰਚਾਵਾਂ ਚੱਲਦੀਆਂ ਨੇ ਉਹਨਾਂ 'ਤੇ ਗੱਲਬਾਤ ਕਰਦੇ ਰਵਾਂਗੇ। ਤੁਹਾਡੇ ਸਾਥ ਦੀ ਲੋੜ ਆ। ਸਾਡਾ YouTube channel ਔਰ Facebook channel ਹੈ, ਹੌਲੀ ਹੌਲੀ ਅਸੀਂ ਹੋਰ ਵੀ ਪਲੇਟਫਾਰਮ 'ਤੇ ਆਵਾਂਗੇ ਅਤੇ ਸਾਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਾ, ਚਰਚਾਵਾਂ ਸਾਡੀਆਂ ਸੁਣਦੇ ਰਹਿਣਾ। ਮੈਨੂੰ ਅਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।